ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗਵਾੜ ਦੇ ਮੰਨੇ ਪਰਮੰਨੇ ਸਾਡੇ ਸੇਠ, ਤੌੜੀ ਸੇਠ ਦੇ, ਹੈਪੀ ਸੇਠ ਦੇ ਲੈਂਟਰ ਪੈ ਰਿਹਾ ਹੈਗਾ। ਅੱਜ ਬਜਰੀ ਦੀ ਸੇਵਾ ਸਾਡਾ ਗਵਾੜ ਕਰ ਰਿਹਾ ਹੈਗਾ। ਉਧਰ ਸੀਮੈਂਟ, ਬਜਰੀ, ਰੇਤੀ। ਸਾਡਾ ਚੰਨਾ ਸੇਠ ਕੈਨੇਡਾ, ਹਾਂ, ਕੈਨੇਡਾ ਤੋਂ।
ਇਹ ਕੈਨੇਡਾ ਤੋਂ ਆ ਕੇ ਕੰਮ।
ਕਿੱਥੋਂ ਆਇਆ ਸ਼ਰਮਾ?
ਇਹ ਕੈਨੇਡਾ ਤੋਂ ਆ ਕੇ ਕੰਮ ਕਰਦਾ ਬਾਈ।
ਠੀਕ ਹੈ ਜੀ। ਸਾਡੇ ਹੈਪੀ ਸੇਠ ਦੇ ਪੈ ਰਿਹਾ ਹੈਗਾ ਲੈਂਟਰ। ਨਾ ਨਾ, ਬਸ ਬਸ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗਵਾੜ ਦੀ ਸੰਗਤ ਲੱਗੀ ਹੋਈ ਹੈ, ਤੌੜੀ ਸੇਠ ਦੇ ਲੈਂਟਰ ਪੈ ਰਿਹਾ ਹੈਗਾ। ਆਹ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਉਧਰ ਇੱਧਰ ਰੇਹੜੀ ਅੜ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗਵਾੜ ਦੇ ਹੈਪੀ ਸੇਠ ਦੇ ਲੈਂਟਰ ਪੈਂਦਾ ਹੋਇਆ। ਨਹੀਂ ਜਾਂਦਾ।